ਕਰੀਬ ਇੱਕ ਘੰਟੇ ਬਾਅਦ ਆਖਿਰਕਾਰ ਮੈਟਾ ਦੀ ਸੋਸ਼ਲ ਮੀਡੀਆ ਪਲੇਟਫਾਰਮ Facebook ਦਾ ਸਰਵਰ ਠੀਕ ਹੋ ਚੁੱਕਿਆ ਹੈ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੱਸ ਦਈਏ ਕਿ ਦੁਨੀਆ ਭਰ ਦੇ ਵਿੱਚ ਦੇਰ ਰਾਤ Facebook ਤੇ Instagram ਬੰਦ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ, ਪਰ ਹੁਣ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਇੱਕ ਘੰਟੇ ਬਾਅਦ ਜਿਹੜਾ ਆਖਿਰਕਾਰ ਮੈਟਾ ਦਾ social media platform Facebook server ਜਿਹੜਾ ਚੱਲ ਚੁੱਕਿਆ ਹੈ। Facebook ਪਹਿਲਾਂ ਵਾਂਗ ਚੱਲਣਾ ਸ਼ੁਰੂ ਹੋ ਚੁੱਕਿਆ, ਪਰ Instagram ਬਾਰੇ ਹਾਲੇ ਕੋਈ ਜਾਣਕਾਰੀ ਜਿਹੜੀ ਸਾਹਮਣੇ ਨਹੀਂ ਆਈ ਹੈ। ਦੱਸਣਯੋਗ ਹੈ ਕਿ ਦੁਨੀਆ ਭਰ ਦੇ ਯੂਜ਼ਰਸ ਨੇ Facebook ਆਈਡੀ ਜਿਹੜੀ ਬੰਦ ਹੋ ਚੁੱਕੀ ਸੀ, ਜਿਸ ਤੋਂ ਬਾਅਦ ਦੁਬਾਰਾ ਲੌਗਇਨ ਜਿਹੜੀ ਨਹੀਂ ਹੋ ਰਹੀ ਸੀ, ਪਰ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉੱਥੇ ਦੱਸ ਦਈਏ ਕਿ ਕਈ ਇੰਡਸਟਰੀਆਂ ਦੇ ਵਿੱਚ ਵੀ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ Facebook ਰਾਹੀਂ ਉਹਨਾਂ ਵੱਲੋਂ ਕਈ ਕੰਮ ਕੀਤੇ ਜਾਂਦੇ ਸੀ, ਜਿਸ ਕਰਕੇ Facebook ਦਾ ਅਚਾਨਕ ਬੰਦ ਹੋ ਜਾਣਾ ਕਾਫੀ ਵੱਡੀ ਦਿੱਕਤ ਜਿਹੜੀ ਲੋਕਾਂ ਲਈ ਸਾਬਿਤ ਹੋਇਆ ਹੈ। ਉੱਥੇ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਹੁਣ ਸਾਹਮਣੇ ਆ ਰਹੀ ਕਿ Facebook ਤੇ Instagram ਆਖਿਰਕਾਰ ਚੱਲ ਚੁੱਕੇ, ਤਾਂ ਉੱਥੇ ਦੱਸ ਦਈਏ ਕਿ ਜਿਸ ਕਾਰਨ Facebook ਤੇ Instagram ਬੰਦ ਹੋਏ ਸੀ, ਉਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਹ ਵੀ ਦੱਸਿਆ ਜਾ ਰਿਹਾ ਕਿ ਜਾਣਕਾਰੀ ਮੁਤਾਬਿਕ ਦੁਨੀਆ ਭਰ ਦੇ ਯੂਜ਼ਰ ਦੀ Facebook ਆਈਡੀ ਲੌਗ ਆਊਟ ਹੋ ਚੁੱਕੀ ਸੀ ਤੇ ਲੌਗਇਨ ਕਰਨ ਤੇ ਉਹ ਜਿਹੜੀ ਵਾਪਸ ਲੌਗਇਨ ਜਿਹੜੀ ਨਹੀਂ ਹੋ ਰਹੀ ਸੀ, ਜਿਸ ਕਰਕੇ Instagram ਤੇ ਵੀ ਸੇਮ ਹੀ ਪ੍ਰੋਸੀਜਰ ਸੀ ਉੱਥੇ ਵੀ, ਜਿਸ ਕਰਕੇ ਲੋਕਾਂ ਨੂੰ, ਯੂਜ਼ਰਸ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਦਾ ਕਾਰਨ ਤੇ ਕਦੇ ਤੱਕ ਹਾਲੇ ਤੱਕ ਨਹੀਂ ਨਿਕਲ ਸਕਿਆ। ਉੱਥੇ ਦੱਸ ਦਈਏ ਕਿ ਹੁਣ ਪਰ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਯੂਜ਼ਰਸ ਨੂੰ ਜਿਹੜੀ ਵੱਡੀ ਰਾਹਤ ਜਿਹੜੀ ਮਿਲ ਚੁੱਕੀ ਹੈ।